ਮੈਂ ਗੁਰਪ੍ਰੀਤ ਕਟਾਰੀਆ ਜੀ, chairman district traders commission Amritsar. ਮੈਂ ਵਪਾਰੀਆਂ ਦਾ ਸੇਵਾਦਾਰ ਹਾਂ। ਮੁੱਖ ਮੰਤਰੀ ਸਾਹਿਬ ਨੂੰ ਸਾਡੀ ਸੇਵਾ ਲੱਗੀ ਹੈ ਕਿ ਕਿਸੇ ਵੀ ਵਪਾਰੀ ਭਰਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਅੱਜ ਅਸੀਂ ਸੁਲਤਾਨਵਿੰਡ ਰੋਡ ਤੇ ਬੱਬਰ ਸਾਹਿਬ ਦੇ ਦਫ਼ਤਰ ਆਏ ਹਾਂ। ਸਾਡੇ ਐਸਪੀ ਸਾਹਿਬ ਹਰਪਾਲ ਸਿੰਘ ਜੀ, ਸਾਡੇ ਆਈਪੀਐਸ ਅਨੁਭਵ ਸ਼ਰਮਾ ਜੀ, ਐਸਐਚਓ ਸਾਹਿਬ ਮੌਜੂਦ ਨੇ, ਸਾਰੇ ਪਤਵੰਤੇ ਸੱਜਣ ਮੌਜੂਦ ਨੇ। ਸਾਨੂੰ ਸ਼ਿਕਾਇਤ ਆਈ ਸੀ ਕਿ ਅਸੀਂ ਅ, ਦੁਕਾਨਾਂ ਛੇਤੀ ਬੰਦ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਵਾ ਕਿ ਇੱਥੇ ਪੁਲਿਸ ਦੀ ਗੱਡੀ ਖਲੋਵੇਗੀ, ਇੱਥੇ ਪੈਟਰੋਲਿੰਗ ਹੋਵੇਗੀ, ਅਸੀਂ ਤੁਹਾਡੇ ਕੋਲ ਚੌਵੀ ਆਵਰਸ ਅਵੇਲੇਬਲ ਆ। ਪੰਜਾਬ ਸਰਕਾਰ ਪਬਲਿਕ ਦੇ ਦੁਆਰ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਦਿੱ- ਆਉਣ ਦਿੱਤੀ ਜਾਏਗੀ। ਸਾਡੇ ਮੁੱਖ ਮੰਤਰੀ ਸਾਹਿਬ ਦੀ ਸਾਨੂੰ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਵਪਾਰੀ ਭਰਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਸਾਡੇ ਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ, ਸਾਡੇ ਆਈਪੀਐਸ ਅਨੁਭਵ ਜੀ ਨੇ ਵੀ ਆਸ਼ਵਾਸਨ ਦਿੱਤਾ ਕਿ ਇੱਥੇ ਪੁਲਿਸ ਦੀ ਗੱਡੀ ਖਲੋਵੇਗੀ, ਸਾਰੇ ਪੈਟਰੋਲਿੰਗ ਹੋਏਗੀ, ਰਾਤ ਨੂੰ ਵੀ ਹੋਏਗੀ, ਸ਼ਾਮ ਨੂੰ ਵੀ ਹੋਏਗੀ। ਕਿਸੇ ਵੀ ਵਪਾਰੀ ਭਰਾ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਪਰੇਸ਼ਾਨੀ ਨਹੀਂ ਆਏ- ਆਏਗੀ। ਧੰਨਵਾਦ ਜੀ।
ਇਸ ਤੋਂ ਇਲਾਵਾ ਹਰਪਾਲ ਸਿੰਘ ਹੋਣਾਂ ਨੇ ਆਪਣਾ WhatsApp number ਦਿੱਤਾ ਵਾ।
ਬਿਲਕੁਲ ਜੀ, ਹਰਪਾਲ ਜੀ ਨੇ ਵੀ ਆਪਣਾ WhatsApp number ਦਿੱਤਾ ਵਾ। ਅਸੀਂ ਸਾਰੇ ਸੇਵਾਦਾਰ ਹਾਂ। ਮੇਰਾ ਵੀ WhatsApp number ਨੜਿੰਨਵੇਂ ਪੰਦਰਾਂ ਪੰਤਾਲੀ ਨੜਿੰਨਵੇਂ ਨੜਿੰਨਵੇਂ, ਨੜਿੰਨਵੇਂ ਪੰਦਰਾਂ ਪੰਤਾਲੀ ਨੜਿੰਨਵੇਂ ਨੜਿੰਨਵੇਂ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਕਿਸੇ ਵੀ ਵਪਾਰੀ ਭਰਾ ਨੂੰ ਕੋਈ ਵੀ ਸਮੱਸਿਆ ਵਾ, ਚੌਵੀ ਆਵਰਸ ਮੈਂ ਅਵੇਲੇਬਲ ਵਾ, ਭਾਵੇਂ ਕੋਈ ਦਿਨ ਦਾ ਟਾਈਮ ਹੈ, ਭਾਵੇਂ ਕੋਈ ਰਾਤ ਦਾ ਟਾਈਮ ਹੈ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰੇ ਨਾਲ ਵਿਨੀਤ ਅਨੇਜਾ ਜੀ, ਸਾਡੇ ਸਾਊਥ ਹਲਕੇ ਦੇ ਚੇਅਰਮੈਨ ਮੌਜੂਦ ਨੇ, ਬੱਬਰ ਸਾਹਿਬ ਸਾਡੇ ਮੌਕੇ ਦੇ ਕਾਉਂਸਲਰ ਮੌਜੂਦ ਨੇ ਜੀ। ਅਸੀਂ ਸਾਰੇ ਤੁਹਾ- ਤੁਹਾਡੇ ਸੇਵਾਦਾਰ ਹਾਂ ਜੀ।
ਸਾਨੂੰ ਜੀ ਇਹ ਗੋਲਡ ਜਿਹੜੇ ਸੰਘ ਜਿਹੜੀ ਹੈਗੀ ਹੈ, ਸਾਨੂੰ ਪ੍ਰੋਬਲਮ ਇਹਨਾਂ ਨੇ ਸਾਨੂੰ ਕੱਲ ਹੀ ਦੱਸੀ ਸੀ। ਕੱਲ ਸਾਡੀ ਕੁਝ ਮੀਟਿੰਗ ਹੋਣ ਦੇ ਕਰਕੇ ਨਹੀਂ ਹੈਗਾ। ਨਾਲ ਹੀ ਅਸੀਂ ਐਕਸ਼ਨ ਲੈਂਦਿਆਂ ਹੋਇਆਂ ਅਸੀਂ ਆਪਣੇ ਸਾਰੇ ਹੀ ਅਹ, ਜਿਹੜੇ ਵੀ ਸੋਰਸ ਆਪਣੇ ਜਿਹੜੇ ਹੈਗੇ ਆ, ਉਹਨੂੰ ਮੱਦੇਨਜ਼ਰ ਰੱਖਦੇ ਅਸੀਂ ਮੀਟਿੰਗ ਕੀਤੀ ਹੈ ਔਰ ਜਿਹੜਾ ਸਾਨੂੰ ਸੋਲੂਸ਼ਨ ਕੀ ਇਹਨਾਂ ਨੇ ਸਾਨੂੰ ਆਲਰੇਡੀ ਦੇ ਦਿੱਤਾ ਹੈ ਕਿ ਸਾਨੂੰ ਆਸ਼ਵਾਸਨ ਦੇ ਦਿੱਤਾ ਕਿ ਜਿੰਨੇ ਵੀ ਸਾਡੇ ਇੱਥੇ ਸੰਘ ਹੈਗੇ ਨੇ, ਜਿਹੜੇ ਸਾਡੇ ਗੋਲਡ ਸੰਘ ਦੇ ਜਿਹੜੇ ਹੈਗੇ ਨੇ, ਉਹ ਆਪਣੀ ਦੁਕਾਨਾਂ ਪੰਜ ਤੋਂ ਲੈ ਕੇ ਲੇਟ ਅੱਠ ਨੌ ਵਜੇ ਤੱਕ ਜਿੰਨੇ ਮਰਜ਼ੀ ਖੋਲਣ। ਸਾਡੀ ਪੀਸੀਆਰ ਔਰ ਜਿਹੜੀ ਸਾਡੀ ਟੀਮ ਹੈ ਇੱਥੇ ਸਾਡੇ ਅਵੇਲੇਬਲ ਹੋਏ।
ਬਾਰਾਂ ਵਜੇ ਤੱਕ ਦੁਕਾਨਾਂ ਖੋਲਣ ਜੀ, ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ, ਕੋਈ ਪਰੇਸ਼ਾਨੀ ਨਹੀਂ ਜੀ।
ਸੋ ਜੀ ਅਸੀਂ ਇਸ ਚੀਜ਼ ਦਾ ਮਤਲਬ ਸਾਡਾ ਸਿਰਫ ਸਲੋਗਨ ਇਹੋ ਹੀ ਹੈ ਕਿ ਆਪ ਜੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਵਪਾਰੀ ਦਾ ਦੁਆਰ। Thank you.
ਇਸ ਤਰ੍ਹਾਂ ਜੀ, ਇਸ ਤਰ੍ਹਾਂ ਜਿਹੜਾ ਟਾਹਲੀ ਵਾਲਾ ਬਾਜ਼ਾਰ ਆ, ਇਸ ਬਾਜ਼ਾਰ ਦੀ ਅੱਜ ਸਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਵਪਾਰ ਮੰਡਲ ਦੇ, ਉਹਨਾਂ ਦੇ ਤੇ ਬੱਬਰ ਸਾਹਿਬ ਤੇ ਟੋਰੇ ਜਿਹੜਾ ਟਾਹਲੀ ਵਾਲੇ ਬਾਜ਼ਾਰ ਦੇ ਜਿੰਨੇ ਵਪਾਰੀ ਨੇ, ਇਹਨਾਂ ਨਾਲ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਹੋਏ ਅੱਜ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਇਹਨਾਂ ਦੇ ਸੁਝਾਅ ਵੀ ਲਏ ਗਏ ਨੇ ਔਰ ਜਿਹੜੇ ਜਿਹੜੇ ਅਸੀਂ ਸਿਕਿਉਰਿਟੀ ਵਾਸਤੇ ਮੁਲਾਜ਼ਮ ਤੈਨਾਤ ਕੀਤੇ ਜਾਂਦੇ ਆ, ਉਹਨਾਂ ਬਾਰੇ ਵੀ ਇਹਨਾਂ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਆ। ਔਰ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਕਿਸੇ ਟਾਹਲੀ ਵਾਲੇ ਬਾਜ਼ਾਰ ਦੀ ਸਵੈਟ ਟੀਮ, ਕਮਾਂਡੋ ਦੇ ਵ- ਜਿਹੜੇ ਪ੍ਰੋਪਰ ਵੈਪਨ ਦੇ ਨਾਲ, ਹਥਿਆਰਾਂ ਦੇ ਨਾਲ ਲੈਸ ਹੁੰਦੇ ਆ, ਉਹ ਅਧਿਕਾਰੀ ਅਸੀਂ ਡੇਲੀ ਡਿਊਟੀ ਲਾ ਰਹੇ ਆ। ਔਰ ਅੱਗੇ ਵਾਸਤੇ ਵੀ ਜਿਹੜੀ ਆ ਇੱਥੇ ਪੀਸੀਆਰ ਮੋਟਰਸਾਈਕਲ ਅਤੇ ਡੇਲੀ ਜਿਹੜੀ ਗੱਡੀ ਆ, ਉਹ ਇੱਥੇ ਲੱਗੇਗੀ। ਜਿੰਨਾ ਚਿਰ ਇਹ ਬਾਜ਼ਾਰ ਬੰਦ ਨਹੀਂ ਹੁੰਦਾ, ਓਨਾ ਚਿਰ ਇੱਥੇ ਪ੍ਰੋਪਰ ਸਿਕਿਉਰਿਟੀ ਦਾ ਸਾਰਾ ਪ੍ਰਬੰਧ ਕੀਤਾ ਜਾਏ। ਧੰਨਵਾਦ ਜੀ।